ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਤੁਹਾਡੇ ਨਾਲ ਰਕੇਸ਼। ਅੱਜ ਗੱਲ ਕਰਾਂਗੇ ਲੋਕਾਂ ਦੀ, ਜਿਹੜੇ ਲੋਕ ਇਸ ਟਾਈਮ ਪਰੇਸ਼ਾਨ ਨੇ ਜਾਂ ਵਪਾਰੀ ਵਰਗ ਪਰੇਸ਼ਾਨ ਆ, ਉਹ ਕਿਉਂ ਪਰੇਸ਼ਾਨ ਆ, ਉਹ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਲੋਕ ਜਿਹੜੇ ਪਰੇਸ਼ਾਨ ਕਿਉਂ ਨੇ। ਔਰ ਆਏ ਦਿਨ ਜਿਹੜੀ ਸਰਕਾਰ ਦੀ ਗਾਈਡਲਾਈਨ ਆਉਂਦੀ ਰਹਿੰਦੀ ਹੈ ਕਿ ਕਿਸੇ ਨਾ ਹਰ ਦਿਨ ਚੇਂਜ ਕੀਤੀ ਜਾਂਦੀ ਆ ਕਿ ਅੱਜ ਜਿਹੜੀ ਸਰਕਾਰ ਦੀ ਗਾਈਡਲਾਈਨ ਆ ਗਈ ਹੈ ਕਿ ਇੰਨੇ ਤੋਂ ਇੰਨੇ ਦੁਕਾਨਾਂ ਖੁੱਲ੍ਹਣਗੀਆਂ, ਫਿਰ 5 ਤੋਂ 12 ਦੁਕਾਨਾਂ ਖੁੱਲ੍ਹਣਗੀਆਂ, ਉਹਨੂੰ ਲੈ ਕੇ ਲੋਕ ਵੀ ਪਰੇਸ਼ਾਨ ਨੇ ਤੇ ਵਪਾਰੀ ਵਰਗ ਵੀ ਪਰੇਸ਼ਾਨ ਆ। ਸਾਡੇ ਨਾਲ ਮੌਜੂਦ ਨੇ ਅੱਜ ਸੀਨੀਅਰ ਪੱਤਰਕਾਰ ਭੁਪਿੰਦਰ ਸਿੰਘ ਪਨੇਸਰ ਜੀ। ਭੁਪਿੰਦਰ ਸਿੰਘ ਪਨੇਸਰ ਜੀ, ਤੁਹਾਡਾ SMZ News ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਭੁਪਿੰਦਰ ਜੀ, ਲੋਕ ਇਸ ਟਾਈਮ ਕਾਫੀ ਪਰੇਸ਼ਾਨ ਨੇ ਮਾਰਕੀਟ ਦੇ ਵਿੱਚ। ਜੇ ਆਪਾਂ ਗੱਲ ਕੀਤੀ ਜਾਵੇ ਵਪਾਰੀਆਂ ਦੀ, ਵਪਾਰੀ ਤਾਂ ਪਹਿਲਾਂ ਹੀ ਪਰੇਸ਼ਾਨ ਨੇ।
ਬਿਲਕੁਲ ਬਿਲਕੁਲ
ਵਪਾਰੀਆਂ ਦੇ ਅੰਦਰ ਇਹ ਪਰੇਸ਼ਾਨੀ ਦੇ ਨਾਲ ਨਾਲ ਕਿਤੇ ਨਾ ਕਿਤੇ ਇੱਕ ਈਰਖਾ ਵੀ ਦੇਖਣ ਨੂੰ ਮਿਲ ਰਹੀ ਆ।
ਜੀ।
ਜੇ ਇੱਕ ਦੀ ਦੁਕਾਨ ਖੁੱਲ੍ਹੀ ਆ ਤੇ ਦੂਜੇ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਈਰਖਾ ਦੇਖਣ ਨੂੰ ਮਿਲ ਰਹੀ ਹੈ ਕਿ ਮੇਰੀ ਦੁਕਾਨ ਬੰਦ ਹੋ ਗਈ ਆ, ਇਹ ਚੋਰਾਂ ਵਾਂਗ ਦੁਕਾਨ ਚਲਾ ਰਿਹਾ, ਆਪਣਾ ਕੰਮ ਉਹਦਾ ਚੱਲ ਰਿਹਾ ਵਾ, ਚਾਹੇ ਉਹ ਸ਼ਟਰ ਬੰਦ ਕਰਕੇ ਆਪਣੇ ਗਾਹਕ ਅੰਦਰ ਬਿਠਾ ਕੇ ਕੰਮ ਚਲਾ ਰਿਹਾ, ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ ਦੁਕਾਨਾਂ ਦੇ ਅੰਦਰ ਦੁਕਾਨਦਾਰ ਜਿਹੜੇ ਉਹਨਾਂ ਦੇ ਅੰਦਰ ਈਰਖਾ ਦੇਖਣ ਨੂੰ ਮਿਲ ਰਹੀ ਆ। ਉਹ ਹੀ ਇੱਕ ਵਿਵਾਦ ਦਾ ਕਾਰਨ ਬਣਦਾ, ਉਹਨਾਂ ਦੇ ਅੰਦਰ ਉਹ ਇੱਕ ਤਕਰਾਰ ਹੁੰਦੀ ਆ, ਫਿਰ ਉਸ ਨੂੰ ਲੈ ਕੇ ਉਹ ਮਤਲਬ ਮਾਰਕੀਟ ਦੇ ਵਿੱਚ ਲੜਾਈ ਝਗੜੇ ਦੇਖਣ ਨੂੰ ਮਿਲਦੇ ਆ ਇਸ ਟਾਈਮ।
ਜੀ। ਦੇਖੋ, ਪ੍ਰਸ਼ਾਸਨ ਨੇ ਜੋ ਵੀ LOCKDOWN ਦਾ ਆਰਡਰ ਕੀਤਾ ਹੋਇਆ ਵਾ, ਉਸ ਹਰ ਦੁਕਾਨਦਾਰ ਨੂੰ ਉਹਦੀ ਪਾਲਣਾ ਆਪਾਂ ਨੂੰ ਕਰਨੀ ਚਾਹੀਦੀ ਹੈ।
ਜੀ।
ਜੇ ਕੋਈ ਵੀ ਦੁਕਾਨ ਨਜਾਇਜ਼ ਤੌਰ 'ਤੇ ਖੋਲ੍ਹਦਾ ਵਾ, ਉਹ ਪੂਰਾ ਦੋਸ਼ੀ ਹੈ, ਦੋਸ਼ੀ ਪਾਇਆ ਜਾਂਦਾ ਵਾ। ਅਤੇ ਉਹਨੂੰ ਸੋਚਣਾ ਚਾਹੀਦਾ ਵਾ, ਜੇ ਸਰਕਾਰ ਆਪਾਂ ਨੂੰ ਕਰੋਨਾ ਦੇ ਬਚਾਓ ਵਾਸਤੇ ਇਹ ਕਦਮ ਚੱਕੇ ਨੇ, ਇਹਦੇ ਉੱਤੇ ਆਪਾਂ ਨੂੰ ਅਮਲ ਕਰਨਾ ਚਾਹੀਦਾ ਵਾ।
ਜੀ ਬਿਲਕੁਲ। ਲੋਕਾਂ ਦਾ ਜਿਹੜਾ ਮੰਨਣਾ ਇਹ ਆ ਕਿ ਲੱਖਾਂ ਦਾ ਸਮਾਨ ਪਾਇਆ ਹੋਇਆ ਆ, ਲੱਖਾਂ ਦਾ ਮਾਲ ਜਿਹੜਾ ਅੰਦਰ ਦੁਕਾਨਾਂ ਦੇ ਵਿੱਚ ਪਾਇਆ ਆ, ਜੇ ਉਹ ਵੇਚਣਗੇ ਤਾਂ ਪੈਸੇ ਆਉਣਗੇ। ਲੋਕ ਜਿਹੜੇ ਵਪਾਰੀ ਆ ਉਹ ਵੀ ਆਪਣੀ ਜਗ੍ਹਾ ਤੇ ਸਹੀ ਆ, ਲੇਕਿਨ ਜਿਹੜਾ ਮੇਨ ਕਾਰਨ ਇਹ ਆ ਕਿ ਇੱਕ ਦੀ ਦੁਕਾਨ ਜਦੋਂ ਬੰਦ ਹੋ ਜਾਂਦੀ ਆ, ਉਹ ਆਪਣੇ ਘਰੇ ਚਲੇ ਜਾਂਦਾ, ਉਹਦੇ ਮਨ ਦੇ ਵਿੱਚ ਇਹ ਆਉਂਦਾ ਕਿ ਜਿਹੜਾ ਦੂਸਰਾ ਦੁਕਾਨਦਾਰ ਆ ਅੰਦਰ ਜਿਹੜਾ ਸ਼ਟਰ ਸੁੱਟ ਕੇ ਕੰਮ ਕਰ ਰਿਹਾ ਵਾ, ਉਹ ਜਿਹੜੀ ਦੁਕਾਨ ਨਹੀਂ ਕੰਮ ਕਰ ਰਿਹਾ, ਉਹਦੇ ਅੰਦਰ ਮਨ ਦੇ ਵਿੱਚ ਕਿਤੇ ਨਾ ਕਿਤੇ ਆਉਂਦਾ ਕਿ ਯਾਰ ਮੈਂ ਬੰਦ ਕੀਤੀ ਆ ਦੁਕਾਨ, ਇਹ ਕਿਉਂ ਚਲਾ ਰਿਹਾ। ਫਿਰ ਉਹਨਾਂ ਦੇ ਇੱਦਾਂ ਦਾ ਇਸੀ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਤਕਰਾਰ ਜੀ ਦੇਖਣ ਨੂੰ ਮਿਲ ਰਹੀ ਆ।
ਰਕੇਸ਼ ਜੀ, ਮੈਂ ਤੁਹਾਨੂੰ ਪਹਿਲੇ ਵੀ ਅਰਜ਼ ਇਹੀ ਕੀਤਾ ਵਾ ਵੀ ਕਿਹੜੇ ਵੀ ਦੁਕਾਨ ਖੋਲ੍ਹ ਰਹੇ ਨੇ, ਉਹ ਕਿਉਂ ਨਹੀਂ ਇਹ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ?
ਜੀ ਜੀ।
ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵਾ, ਜੇ ਉਹ ਮਾਲ ਵੇਚਦੇ ਨੇ ਅਤੇ ਕਿਹੜੇ ਉਹਨਾਂ ਕੋਲ ਗਾਹਕ ਖਰੀਦਣ ਵਾਸਤੇ ਵੀ ਆਉਂਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਹਾਂ, ਇਹ ਬੰਦਾ ਸਾਡੇ ਨਾਲ ਗਲਤ ਕਰ ਰਿਹਾ ਵਾ।
ਹੂੰ ਬਿਲਕੁਲ
ਇਹਦੇ ਵਾਸਤੇ ਆਪਾਂ ਨੂੰ ਸਖਤੀ ਕਰਨੀ ਪੈਣੀ ਹੈ, ਆਪਾਂ ਨੂੰ ਨਹੀਂ, ਸਾਰਿਆਂ ਨੂੰ ਆਪਾਂ ਨੂੰ ਰਲ ਕੇ ਇਹਦੇ ਵਾਸਤੇ ਕਦਮ ਚੱਕਣੇ ਪੈਣੇ ਆ।
ਬਿਲਕੁਲ। ਅਗਰ ਗੱਲ ਕੀਤੀ ਜਾਵੇ ਜਿਹੜੇ ਲੋਕ ਇਸ ਟਾਈਮ ਮਾਰਕੀਟ ਦੇ ਵਿੱਚ ਸਮਾਨ ਲੈਣ ਜਾਂਦੇ ਨੇ ਜਾਂ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਜਾਂ ਉਹ ਪੁੱਛਦੇ ਨੇ, ਉਹ ਵੀ ਕਾਫੀ ਪਰੇਸ਼ਾਨ ਦਿਖਦੇ ਆ ਕਿ ਸਰਕਾਰ ਜੇ 12 ਵਜੇ LOCKDOWN ਲਗਾ ਦਿੰਦੀ ਹੈ।
ਜੀ।
ਜੇ ਇਸ ਟਾਈਮ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਇੱਕ ਸਬਜ਼ੀ ਵੇਚਣ ਵਾਲੇ ਨੂੰ 5 ਮਿੰਟਾਂ ਦਾ ਫਰਕ ਪੈ ਗਿਆ ਤੇ ਪ੍ਰਸ਼ਾਸਨ ਨੇ ਉਹਨੂੰ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਉਹਦੇ ਨਾਲ, ਉਹਨਾਂ ਨੂੰ ਮਤਲਬ ਪਰਚਾ ਵੀ ਹੋਇਆ ਉਹਦੇ ਤੇ, ਉਹਨੂੰ ਚੰਗਾ ਮਾੜਾ ਵੀ ਬੋਲਿਆ, ਲੇਕਿਨ ਉਹ ਸਬਜ਼ੀ ਵਾਲਾ ਵੇਚਣ ਵਾਲਾ ਫਿਰ ਵੀ ਉਹ ਕਹਿ ਰਿਹਾ ਕਿ ਮੈਂ 5 ਮਿੰਟ ਜੇ ਲੇਟ ਹੋ ਗਿਆ ਕਿਹੜੀ ਆਫਤ ਆ ਗਈ।
ਜੀ ਕੀਤੀ ਹੈ, ਬਿਲਕੁਲ ਬਿਲਕੁਲ, ਪਰਚਾ ਵੀ ਹੋਇਆ ਵਾ। ਦੇਖੋ, ਰੂਲ ਤਾਂ ਸਾਰਿਆਂ ਵਾਸਤੇ ਇੱਕੋ ਹੀ ਹੈ ਨਾ।
ਜੀ
ਜੇ ਸਰਕਾਰ ਸਵੇਰੇ 5 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਟਾਈਮ ਦਿੰਦੀ ਹੈ ਤੇ ਆਪਾਂ ਨੂੰ ਉਹਦੀ ਪਾਲਣਾ ਕਰਨੀ ਚਾਹੀਦੀ ਹੈ।
ਜੀ
ਜੇ ਆਪਾਂ ਆਪਣੀ ਮਰਜ਼ੀ ਨਾਲ ਹੀ ਖੋਲ੍ਹੀਏ, ਫਿਰ LOCKDOWN ਦਾ ਮਤਲਬ ਹੀ ਕੋਈ ਨਹੀਂ ਹੈ, LOCKDOWN ਦਾ ਤਾਂ ਖਤਮ ਹੋ ਜਾਂਦਾ ਵਾ ਸਾਰਾ ਕੁਝ। ਵੀ ਸਰਕਾਰ ਵੀ ਇਹੀ ਗੱਲ ਪਿੱਛੇ ਸਖਤ ਆ ਵੀ ਲੋਕਾਂ ਨੂੰ ਬਚਾਇਆ ਜਾਵੇ ਕਿਸੇ ਵੀ ਤਰੀਕੇ ਦੇ ਨਾਲ।
ਬਿਲਕੁਲ ਬਿਲਕੁਲ। ਅਗਰ ਜੇ ਉਸ ਬੰਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਆ, ਉਹਦੇ ਤੋਂ ਜਿਹੜੇ ਆਮ ਨਾਗਰਿਕ ਸੀ ਉਹਨਾਂ ਦੇ ਅੰਦਰ ਵੀ ਰੋਸ ਦੇਖਣ ਨੂੰ ਮਿਲਿਆ। ਉਹ ਵੀ ਉਹਨਾਂ ਦੇ ਅੰਦਰ ਵੀ ਇਹ ਰੋਸ ਸੀ ਕਿ ਸਰਕਾਰ ਸਾਨੂੰ ਜਿਹੜੀ ਹੈ ਇਸ ਟਾਈਮ ਕਰਕੇ ਵੀ ਖਾਣ ਨਹੀਂ ਦੇ ਰਹੀ, ਜਾਂ ਅਸੀਂ ਸਰਕਾਰ ਦੇ ਕੋਲੋਂ ਸਰਕਾਰੀ ਨੌਕਰੀਆਂ ਨਹੀਂ ਮੰਗ ਰਹੇ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਆਪਣੀ ਜਿਹੜੀ ਪ੍ਰਾਈਵੇਟ ਕੰਮ ਕਰਕੇ ਅਸੀਂ ਖਾ ਵੀ ਨਹੀਂ ਸਕਦੇ। ਜੇ 12 ਵਜੇ ਤੋਂ 5 ਮਿੰਟ ਉੱਪਰ ਹੋ ਗਏ ਤੇ ਕੀ ਆਫਤ ਆ ਗਈ। ਲੇਕਿਨ ਜਿਹੜੀ ਸਰਕਾਰ ਦੀ ਗਾਈਡਲਾਈਨ ਦੀ ਗੱਲ ਕੀਤੀ ਜਾਵੇ, ਸਰਕਾਰ ਵੀ ਆਪਣੀ ਜਗ੍ਹਾ ਸਹੀ ਆ ਕਿ ਕਰੋਨਾ ਮਹਾਮਾਰੀ ਦੀ ਜਿਹੜੀ ਚੈਨ ਆ ਉਹਨੂੰ ਇਸੇ ਤਰੀਕੇ ਤੋੜਿਆ ਜਾ ਸਕਦਾ, ਇਸ ਕਰਕੇ ਕਰਾਊਡ ਨਾ ਹੋਵੇ, ਇਸ ਕਰਕੇ ਜਿਹੜਾ 12 ਵਜੇ ਪੂਰਾ LOCKDOWN ਲਗਾ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ, ਉਹ ਤਾਂ ਹੀ ਅਸਰ ਹੋਣਾ ਵਾ, ਉਹਦਾ ਅਸਰ ਵੀ ਉਹ ਤੋਂ ਬਗੈਰ ਦੇਖਣ 'ਚ ਨਹੀਂ ਮਿਲਣਾ। ਜੇ ਆਪਾਂ ਕਹਿ ਦਈਏ ਵੀ ਆਪਣੀ ਮਰਜ਼ੀ ਨਾਲ ਦੁਕਾਨਾਂ ਖੋਲ੍ਹੀਆਂ, ਫਿਰ ਤਾਂ ਗੱਲ ਹੀ ਦੂਸਰੀ ਹੋ ਜਾਂਦੀ ਹੈ।
ਜੀ ਬਿਲਕੁਲ
ਸਰਕਾਰ ਦਾ ਆਪਾਂ ਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ ਵਾ। ਜਿਹੜੇ ਵੀ ਦੁਕਾਨਾਂ ਖੋਲ੍ਹਦੇ ਨੇ, ਨਜਾਇਜ਼ ਤੌਰ ਦੇ ਉੱਤੇ ਖੋਲ੍ਹਦੇ ਨੇ, ਕਿਸ ਤਰ੍ਹਾਂ ਆਪਾਂ ਲੈ ਲਈਏ ਸ਼ਰਾਬ ਦੇ ਠੇਕੇ ਆ, ਠੇਕੇ ਜੇ ਬੰਦ ਵੀ ਹੁੰਦੇ ਨੇ ਤੇ ਲੇਕਿਨ ਚੋਰ ਮੋਰੀ ਰਾਹੀਂ ਹਰ ਚੀਜ਼ ਦੀ ਉੱਥੇ ਸੇਲ ਹੋ ਰਹੀ ਹੈ।
ਠੀਕ ਹੈ ਪਨੇਸਰ ਜੀ, ਅਗਰ ਮੰਨ ਲਓ ਜਿੱਥੇ ਚਲੋ ਠੀਕ ਹੈ ਦੁਕਾਨਦਾਰਾਂ ਨੂੰ ਕਹਿ ਦਿੱਤਾ ਗਿਆ ਸਰਕਾਰ ਵੱਲੋਂ ਕਿ 12 ਵਜੇ ਤੁਸੀਂ ਦੁਕਾਨਦਾਰਾਂ ਬੰਦ ਦਿਓ, ਲੇਕਿਨ ਉਹਨਾਂ ਦੇ ਅੰਦਰ ਜਿਹੜੇ ਆਮ ਨਾਗਰਿਕ ਨੇ, ਜਿਹੜੇ ਜਿਨ੍ਹਾਂ ਦਾ ਕੰਮਕਾਰ ਬੰਦ ਹੋ ਗਏ ਆ 12 ਵਜੇ ਤੋਂ ਬਾਅਦ ਜਿਨ੍ਹਾਂ ਦੇ ਕੰਮਕਾਰ ਸੀ, ਉਹ ਇਹ ਕਹਿ ਰਹੇ ਨੇ ਕਿ ਜਿਹੜੀਆਂ ਲੇਬਰਾਂ ਸਾਨੂੰ ਪੂਰੀਆਂ ਪੈ ਰਹੀਆਂ ਨੇ, ਲੇਬਰਾਂ ਸਾਨੂੰ ਪੂਰੀਆਂ ਦੇਣੀਆਂ ਪੈ ਰਹੀਆਂ ਨੇ, ਚਾਹੇ ਅਸੀਂ 12 ਵਜੇ ਬੰਦ ਕਰ ਦਈਏ ਦੁਕਾਨ, ਚਾਹੇ ਅਸੀਂ 5 ਵਜੇ ਬੰਦ ਕਰ ਦਈਏ, ਜਿਹੜੇ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਉਹ ਪੂਰੇ 12 ਵਜੇ ਹੀ ਮੰਨ ਲਓ ਇੱਥੋਂ ਚਲੇ ਜਾਂਦੇ ਨੇ ਸਾਡੇ ਕੋਲੋਂ, ਤੇ ਜਿਹੜੀਆਂ ਉਹਨਾਂ ਨੂੰ ਅਸੀਂ ਸੈਲਰੀਆਂ ਦਿੰਦੇ ਆ ਉਹਨਾਂ ਨੂੰ ਪੂਰੇ ਟਾਈਮ ਦੇ ਹਿਸਾਬ ਨਾਲ ਦੇਵਾਂਗੇ।
ਜੀ ਬਿਲਕੁਲ, ਦੇਣੀਆਂ ਪੈਣੀਆਂ,
ਜੇ ਅਸੀਂ ਨਹੀਂ ਦੇਵਾਂਗੇ ਤੇ ਉਹ ਪ੍ਰਵਾਸੀ ਜਿਹੜੇ ਉਹਨਾਂ ਦੇ ਕੋਲ ਕੰਮ ਕਰਦੇ ਨੇ ਉਹ ਆਪਣੇ ਪਿੰਡਾਂ ਨੂੰ ਵਾਪਸ ਜਾਣਗੇ।
ਦੇਣੀਆਂ ਪੈਣੀਆਂ ਜੀ, ਬਿਲਕੁਲ। ਹੁਣ ਬਿਲਕੁਲ ਬਿਲਕੁਲ, ਇਹ ਤਾਂ ਹੈ ਹੀ ਹੈ। ਇਹਦਾ ਅਸਰ ਤਾਂ ਸਾਰਿਆਂ ਨੂੰ ਦੇਖਣ ਨੂੰ ਮਿਲਣਾ ਹੀ ਮਿਲਣਾ ਵਾ, ਲੇਕਿਨ ਇਹਦਾ ਵਿਰੋਧ ਵਾਸਤੇ ਵੀ ਆਪਾਂ ਨੂੰ ਇਕੱਠਿਆਂ ਹੀ ਆਵਾਜ਼ ਚੱਕਣੀ ਪੈਣੀ ਹੈ।
ਬਿਲਕੁਲ
ਇਹਦੇ ਵਿੱਚ ਜੇ ਆਪਾਂ ਦੁਕਾਨਦਾਰ ਘਾਟਾ ਖਾ ਰਿਹਾ ਵਾ, ਇਹਦਾ ਮਤਲਬ ਇਹ ਨਹੀਂਗਾ ਵੀ ਉਹ ਲੇਬਰ ਤੋਂ ਪੈਸੇ ਕੱਟੇਗਾ ਜਾਂ ਦੂਸਰੇ ਕੱਟੇਗਾ, ਉਹਨੂੰ ਹਰ ਪਾਸੇ ਦਾ ਸਹਿਯੋਗ ਦੇਣਾ ਪੈਣਾ ਵਾ।
ਬਿਲਕੁਲ
ਇਹ ਆਪਣਾ ਸਰਕਾਰੀ ਅੰਕੜਿਆਂ ਦੇ ਹਿਸਾਬ ਸਿਰ ਵੀ ਇਹੀ ਕਹਿ ਰਹੇ ਨੇ ਮਹੀਨਾ ਡੇਢ ਮਹੀਨੇ ਦੀ ਗੱਲ ਹੋਰ ਆ।
ਜੀ
ਜੇ ਇੰਨਾ ਕੁ ਆਪਾਂ ਸਮਾਂ ਕੱਢ ਲਾਂਗੇ ਤਾਂ ਮੇਰਾ ਖਿਆਲ ਆ ਵੀ ਆਪਾਂ ਕਰੋਨਾ ਤੋਂ ਕਾਫੀ ਮੁਕਤ ਹੋ ਜਾਵਾਂਗੇ।
ਬਿਲਕੁਲ। ਜੇ ਉਹਨਾਂ ਨੂੰ ਅਵੇਅਰਨੈਸ ਮੈਸੇਜ ਕਿਸੇ ਵੱਲੋਂ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਇੱਕ ਕੁਐਸਚਨ ਹੁੰਦਾ ਆਮ ਨਾਗਰਿਕ ਦਾ, ਚਾਹੇ ਉਹ ਦੁਕਾਨਦਾਰ ਹੋਣ, ਉਹਨਾਂ ਦਾ ਇੱਕ ਕੁਐਸਚਨ ਹੁੰਦਾ ਕਿ ਅਸੀਂ ਜੇ ਸਰਕਾਰ ਦੀ ਗਾਈਡਲਾਈਨ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਕੀ ਸਰਕਾਰ ਸਾਨੂੰ ਕੋਈ ਬਿੱਲਾਂ ਦੇ ਵਿੱਚ ਰਾਹਤ ਦੇਵੇਗੀ, ਕੋਈ ਰੈਂਟਾਂ ਦੇ ਵਿੱਚ ਸਾਨੂੰ ਕਿਰਾਇਆਂ ਦੇ ਵਿੱਚ ਕੋਈ ਰਾਹਤ ਦੇਵੇਗੀ?
ਜੀ ਦੇਖੋ, ਇਹ ਚੀਜ਼ਾਂ ਬਾਅਦ ਦੀਆਂ ਗੱਲਾਂ ਨੇ। ਆਪਾਂ ਇੱਥੇ ਦੇਖ ਲਈਏ ਵੀ ਕਿਹੜੇ ਇਹਦੇ ਮਰੀਜ਼ ਆ ਹਸਪਤਾਲਾਂ 'ਚ ਪਏ ਨੇ, ਉਹਨਾਂ ਕੋਲ ਦਵਾਈ ਨਹੀਂ ਮਿਲ ਰਹੀ।
ਹੂੰ
ਇੰਨਾ ਮੈਡੀਕਲ ਮਹਿੰਗਾ ਹੋ ਰਿਹਾ ਵਾ, ਆਮ ਬੰਦਾ ਉਹਦਾ ਇਲਾਜ ਨਹੀਂ ਕਰਾ ਸਕਦਾ। ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਇਹਦੇ ਵਿੱਚ ਪ੍ਰਸ਼ਾਸਨ ਵੀ ਆਪਣਾ ਜ਼ੋਰ ਜ਼ਰੂਰ ਲਗਾ ਰਿਹਾ, ਲੇਕਿਨ ਕਿੰਨਾ ਕਰਨਾ ਚਾਹੀਦਾ ਵਾ ਪ੍ਰਸ਼ਾਸਨ ਓਨਾ ਅੱਗੇ ਨਹੀਂ ਆ ਰਿਹਾ।
ਹੂੰ ਹੂੰ
ਜੇ ਸਾਡੇ ਹਿਸਾਬ ਨਾਲ ਜੱਜਮੈਂਟ ਕੀਤੀ ਜਾਵੇ, ਪ੍ਰਸ਼ਾਸਨ ਨੂੰ ਚਾਹੀਦਾ ਵਾ ਜਿਹੜੇ ਵੀ ਜੇ ਦੁਕਾਨਾਂ ਬੰਦ ਕਰਾਉਂਦੇ ਨੇ, ਉਹਨਾਂ ਦਾ ਘੱਟੋ ਘੱਟ ਵੀ ਗਰੀਬ ਬੰਦਿਆਂ ਦਾ ਖਰਚਾ ਤਾਂ ਦੇਣ, ਉਹਨਾਂ ਦੀ ਰੋਟੀ ਪਾਣੀ ਦਾ ਖਰਚਾ ਦਿੱਤਾ ਜਾਵੇ।
ਬਿਲਕੁਲ। ਹੂੰ
ਜੇ ਸਰਕਾਰ ਨਹੀਂ ਧਿਆਨ ਦੇਗੀ ਤਾਂ ਫਿਰ ਲੋਕਾਂ ਨੇ ਮਰਨਾ ਹੀ ਮਰਨਾ।
ਬਿਲਕੁਲ। ਜਿਹੜਾ ਹੁਣ ਜ਼ਿਆਦਾ ਰੋਸ ਮਾਰਕੀਟ ਦੇ ਵਿੱਚ ਦੇਖਦੇ ਆ, ਉਹ ਇਹ ਵੀ ਆ ਕਿ ਜਿਹੜੇ ਠੇਕਿਆਂ ਦੀ ਗੱਲ ਕੀਤੀ ਜਾਵੇ, ਜਿਹੜੇ ਠੇਕੇ ਆ, ਚਾਹੇ ਤੁਸੀਂ ਰਾਤ ਨੂੰ ਚਲੇ ਜਾਓ, ਚਾਹੇ ਤੁਸੀਂ 12 ਵਜੇ ਚਲੇ ਜਾਓ ਰਾਤ ਦੇ, ਤੇ ਉਹ ਤੁਹਾਨੂੰ ਚੋਰ ਮੋਰੀਆਂ ਰਾਹੀਂ ਤੁਹਾਨੂੰ ਦਾਰੂ ਆਮ ਜਦੋਂ ਮਰਜ਼ੀ ਤੁਸੀਂ ਉੱਥੋਂ ਦਾਰੂ ਆਰਾਮ ਨਾਲ ਲੈ ਸਕਦੇ ਹੋ।
ਜੀ।
ਤੇ ਉਹ ਵੀ ਇੱਕ ਮੇਨ ਵੱਡਾ ਸਵਾਲ ਬਣਦਾ ਆ ਕਿ ਦੁਕਾਨਾਂ ਜਿਹੜੀਆਂ ਆ ਪੂਰੀ ਤਰ੍ਹਾਂ ਬੰਦ ਕਰਾ ਦਿੱਤੀਆਂ ਜਾਂਦੀਆਂ ਆ, ਤੇ ਉਹਨਾਂ ਵੱਲ ਨੂੰ ਕੋਈ ਪੁਖਤਾ ਕਾਰਵਾਈ ਕਿਉਂ ਨਹੀਂ ਹੁੰਦੀ ਉਹਨਾਂ ਤੇ?
ਦੇਖੋ, ਉਹ ਵੀ ਬਿਲਕੁਲ ਨਜਾਇਜ਼ ਕਰ ਰਹੇ ਨੇ। ਜੇ ਆਪਾਂ ਕਹਿ ਦਈਏ ਵੀ ਸਰਕਾਰ ਦੀ ਸਹਿਮਤੀ ਨਾਲ ਕਰ ਰਹੇ ਨੇ, ਸਹਿਮਤੀ ਨਾਲ ਜੇ ਖੁੱਲ੍ਹਣਗੇ ਪੂਰੀ ਦੁਕਾਨ ਖੋਲ੍ਹਣਗੇ, ਉਹ ਨਜਾਇਜ਼ ਕਰ ਰਹੇ ਨੇ।
ਬਿਲਕੁਲ।
ਇਹਦਾ ਮਤਲਬ ਇਹ ਨਹੀਂਗਾ ਜੇ ਆਪਾਂ ਠੇਕਾ ਇੱਕ ਜਣਾ ਨਜਾਇਜ਼ ਤੌਰ ਤੇ ਦੁਕਾਨ ਖੋਲ੍ਹ ਰਿਹਾ ਤੇ ਦੂਸਰਾ ਵੀ ਦੁਕਾਨ ਨਜਾਇਜ਼ ਤੌਰ ਤੇ ਖੋਲ੍ਹੇ, ਇਹ ਦੋਸ਼ੀ ਸਾਰੇ ਮੰਨੇ ਜਾਣਗੇ ਫਿਰ।
ਸਰ, ਅਗਰ ਗੱਲਬਾਤ ਹੋਰ ਕੀਤੀ ਜਾਵੇ, ਜਿਹੜੇ ਇਸ ਟਾਈਮ ਆਟੋ ਰਿਕਸ਼ਾ ਚਾਲਕ ਨੇ, ਮਤਲਬ ਉਹਨਾਂ ਦੀਆਂ ਜਿਹੜੀਆਂ ਕਿਰਾਏ ਦੇ ਉੱਤੇ ਲਏ ਹੋਏ ਨੇ, ਉਹਨਾਂ ਦੇ ਕਿਰਾਏ ਖੜ੍ਹੇ ਨੇ ਇਸ ਟਾਈਮ।
ਜੀ।
ਜੇ ਗੱਲ ਕੀਤੀ ਜਾਵੇ, ਇੱਕ ਦਿਨ ਗੱਲ ਕਰ ਰਹੇ ਸੀਗੇ ਤੇ ਕਾਫੀ ਜ਼ਿਆਦਾ ਉਹ ਪਰੇਸ਼ਾਨ ਨਜ਼ਰ ਆ ਰਹੇ ਸੀਗੇ ਕਿ ਸਾਡੀਆਂ ਜਿਹੜੀਆਂ ਮਤਲਬ ਜਿਹੜੇ ਡੇਲੀ ਅਸੀਂ ਕਿਰਾਇਆ ਦਿੰਦੇ ਹਾਂ, ਚਾਹੇ ਉਹ 30 ਰੁਪਏ ਦਿੰਦੇ ਹਾਂ, 40 ਰੁਪਏ ਦਿੰਦੇ ਹਾਂ, ਉਹ ਸਾਡੇ ਕੋਲੋਂ ਨਹੀਂ ਦਿੱਤੇ ਜਾਂਦੇ, ਸਾਡੀ ਬੋਹਣੀ ਨਹੀਂ ਹੁੰਦੀ। 12 ਵਜੇ ਤੋਂ ਬਾਅਦ ਲੋਕਾਂ ਦੀ ਜਿਹੜੀ ਆਵਾਜਾਈ ਆ ਉਹ ਘੱਟ ਜਾਂਦੀ ਆ।
ਉਹ ਖਤਮ ਹੋ ਜਾਂਦੀ ਹੈ ਬਿਲਕੁਲ ਹੀ।
ਬਿਲਕੁਲ, ਉਹ ਡਰ ਜਾਂਦੇ ਨੇ ਲੋਕ।
ਹੂੰ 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 ਦੇਖੋ, ਆਟੋ ਵਾਲਿਆਂ ਦਾ ਤਾਂ ਹੈ ਹੀ ਆ ਕੰਮ, ਸਾਰਿਆਂ ਦਾ ਹੀ ਫਰਕ ਆ। ਜੇ ਆਪਾਂ ਘਰੋਂ ਨਿਕਲਾਂਗੇ ਤਾਂ ਹੀ ਆਪਾਂ ਆਟੋ 'ਚ ਬੈਠਾਂਗੇ, ਜੇ ਆਪਾਂ ਹੀ ਨਹੀਂ ਘਰੋਂ ਨਿਕਲਣਾ ਤੇ ਆਟੋ ਵਾਲੇ ਵੀ ਕੀ ਕਰਨਗੇ?
ਬਿਲਕੁਲ।
ਆਟੋ ਵਾਲਿਆਂ ਦੀ ਭੁੱਖਮਰੀ ਦਾ ਪੂਰਾ ਹੋ ਰਿਹਾ ਵਾ, ਉਹਨਾਂ ਦੇ ਖਰਚੇ ਨਹੀਂ ਨਿਕਲ ਰਹੇ ਇਸ ਟਾਈਮ, ਅਸੀਂ ਵੀ ਮੰਨਦੇ ਹਾਂ।
ਬਿਲਕੁਲ। ਜੀ। ਹੂੰ
ਨਾ ਹੀ ਉਹਨਾਂ ਨੂੰ ਬੈਂਕ ਕੋਈ ਆਫਰ ਕਰ ਰਿਹਾ ਵਾ, ਬੈਂਕਾਂ ਦੀਆਂ ਕਿਸ਼ਤਾਂ ਉਹਨਾਂ ਦੀਆਂ ਖੜੀਆਂ ਨੇ ਸਾਰੇ ਪਾਸੇ।
ਜੀ।
ਕੋਈ ਬੈਂਕ ਉਹਨਾਂ ਨੂੰ ਅੱਗੇ ਅੱਗੇ ਉਹਨਾਂ ਦੀ ਪ੍ਰੋਬਲਮ ਹੋਰ ਵੀ ਵੱਧ ਸਕਦੀ ਹੈ ਇਹਦੇ ਨਾਲ।
ਜੀ। ਚਾਹੇ ਉਹ ਬੈਂਕਾਂ ਦੀਆਂ ਪ੍ਰੋਬਲਮ ਹੋਵੇ, ਚਾਹੇ ਉਹ ਤੇ ਜਾਂ ਉਹ ਉਹਨਾਂ ਦੀਆਂ ਪ੍ਰਾਈਵੇਟ ਜਿਹੜੇ 40 30 40 ਰੁਪਏ ਕਿਸ਼ਤ ਰੋਜ਼ ਦੀ ਦਿੰਦੇ ਆ, ਉਹ ਵੀ ਉਹਨਾਂ ਦੀਆਂ ਰੁਕੀਆਂ ਪਈਆਂ ਨੇ।
ਕੋਈ ਪ੍ਰਾਈਵੇਟ ਲੈ ਲਓ। ਰਕੇਸ਼ ਜੀ, ਤੁਸੀਂ 30-40 ਦੀ ਗੱਲ ਕਰਦੇ ਹੋ, ਇਹ 5-500 ਰੁਪਏ ਦੀ ਇਹਨਾਂ ਦੀ ਰੋਜ਼ ਦੀ ਇਹਨਾਂ ਦੀ ਕਿਸ਼ਤ ਹੁੰਦੀ ਹੈ।
ਜੀ।
ਆਟੋ ਦੀ ਰਿਕਸ਼ਾ 5-500 ਰੁਪਏ, 400 ਰੁਪਏ ਦੀ ਰੋਜ਼ ਦੀ ਕਿਸ਼ਤ ਆ ਇਹਨਾਂ ਦਾ।
ਹੂੰ
ਜੇ ਘੱਟੋ ਘੱਟ ਵੀ 1000 ਰੁਪਏ ਦਾ ਕੰਮ ਕਰਨਗੇ ਤਾਂ ਹੀ ਦੇ ਸਕਦੇ ਨੇ।
ਬਿਲਕੁਲ, ਮੈਂ ਦੂਸਰੇ ਰਿਕਸ਼ੇ ਦੀ ਗੱਲ ਕਰ ਰਿਹਾ। ਹਾਂਜੀ।
ਇਸ ਟਾਈਮ ਤੁਸੀਂ ਇਹ ਦੇਖ ਲਓ ਵੀ ਇਹਨਾਂ ਦਾ ਘਰ ਦਾ ਗੁਜ਼ਾਰਾ ਚਲਾਉਣਾ ਵੀ ਔਖਾ ਹੋਇਆ ਹੋਇਆ ਵਾ।
ਬਿਲਕੁਲ ਬਿਲਕੁਲ।
ਭੁੱਖਮਰੀ ਜੋ ਪੂਰੀ ਹੋ ਰਹੀ ਹੈ, ਕੰਮ ਮਿਲ ਨਹੀਂ ਰਿਹਾ ਅੱਗਿਓਂ, ਖਰਚੇ ਸਾਰੇ ਪੈ ਰਹੇ ਨੇ, ਬਿਜਲੀ ਦਾ ਖਰਚਾ ਉੱਤੇ ਪੈ ਰਿਹਾ ਵਾ, ਆਉਣ ਜਾਣ ਦਾ ਵੀ ਆ।
ਬਿਲਕੁਲ। ਬਿਲਕੁਲ।
ਇਹੀ ਇਹਨਾਂ ਦੀ ਜਦੋਂ ਪ੍ਰੋਬਲਮ ਦਿੱਲੀ ਸਰਕਾਰ ਨੇ ਜਦੋਂ ਇਹਨਾਂ ਦੇ ਖਾਤਿਆਂ ਦੇ ਵਿੱਚ 5-5 ਹਜ਼ਾਰ ਰੁਪਏ ਪਾ ਦਿੱਤਾ ਸੀ ਪਿਛਲੀ ਵਾਰ, ਤੇ ਉਹ ਇਹਨਾਂ ਦਾ ਕਹਿਣਾ ਹੈ ਕਿ ਇਸ ਟਾਈਮ ਜਿਹੜੇ ਆਪਣੇ ਪੰਜਾਬ ਦੇ ਜਿਹੜੇ ਆਟੋ ਚਾਲਕ ਨੇ ਜਾਂ ਰਿਕਸ਼ਾ ਚਾਲਕ ਨੇ, ਉਹ ਕਹਿੰਦੇ ਕਿ ਸਾਨੂੰ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ।
ਦੇਖੋ, ਇਹਦੇ ਵਿੱਚ ਜੇ ਆਪਾਂ ਸੋਚਿਆ ਜਾਵੇ ਲੇਬਰ ਟਾਈਪ ਜਾਂ ਡੇਲੀ ਮਜ਼ਦੂਰੀ ਕਰਨ ਵਾਲੇ, ਤੁਸੀਂ ਮੈਂ ਵੀ, ਆਪਾਂ ਵੀ ਵਿੱਚ ਹੀ ਆ ਜਾਂਗੇ ਮੇਰਾ ਖਿਆਲ ਆ ਵੀ ਮਤਲਬ ਹਰ ਇੱਕ ਦਾ ਹੀ ਖਰਚਾ ਵਾ।
ਜੀ। ਬਿਲਕੁਲ ਬਿਲਕੁਲ।
ਜੇ ਆਪਣਾ ਕਾਰੋਬਾਰ ਹੀ ਨਹੀਂ ਚੱਲੇਗਾ, ਬੇਸ਼ੱਕ 1000 ਰੁਪਇਆ ਕਮਾਉਂਦਾ, ਬੇਸ਼ੱਕ ਉਹ 10,000 ਰੁਪਇਆ ਕਮਾਉਂਦਾ, ਜੇ ਉਹਦਾ ਕਾਰੋਬਾਰ ਹੀ ਨਹੀਂ ਚੱਲੇਗਾ, ਆਖਰ ਉਹਨੇ ਖਤਮ ਤਾਂ ਹੋਣਾ ਹੀ ਹੋਣਾ ਹੀ ਹੈ ਨਾ।
ਹੂੰ। ਜੀ। ਬਿਲਕੁਲ ਬਿਲਕੁਲ।
ਤੇ ਉਹ ਸਰਕਾਰ ਕਿਹਨੂੰ ਕਿਹਨੂੰ ਦੇਗੀ?
ਬਿਲਕੁਲ। ਸਰਕਾਰ ਦੀ ਕੋਈ ਵੀ ਗਾਈਡਲਾਈਨ ਹੋਵੇ, ਚਾਹੇ ਉਹ 5 ਤੋਂ 6 ਆ ਜਾਵੇ, ਚਾਹੇ ਉਹ 5 ਤੋਂ 12 ਆ ਜਾਵੇ, ਲੇਕਿਨ ਇਹਦੇ ਵਿੱਚ ਜਿਹੜਾ ਪਿਸਦਾ ਆ ਆਮ ਨਾਗਰਿਕ ਹੀ ਪਿਸਦਾ ਆ। ਉਹਨੂੰ ਆਮ ਨਾਗਰਿਕ ਨੂੰ ਹੀ ਇਹ ਸਾਰਾ ਕੁਝ ਜਿੰਨੀ ਵੀ ਉਹਨੂੰ ਔਖਾਈ ਦਾ ਸਾਹਮਣਾ ਕਰਨਾ ਪੈ ਰਿਹਾ ਆ। ਹੋਰ ਵੀ ਕਈ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ, ਕਾਫੀ ਇਸ ਟਾਈਮ ਲੋਕ ਜਿਹੜੇ ਪਰੇਸ਼ਾਨ ਨੇ, ਉਹ ਤੁਹਾਨੂੰ ਅਸੀਂ ਡੇਲੀ ਤਸਵੀਰਾਂ ਦਿਖਾਉਂਦੇ ਰਹਿੰਦੇ ਆ ਉਹ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ। ਅੱਜ ਜਿਹੜੀਆਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਲੋਕ ਜਿਹੜੇ ਕਿੰਨੇ ਕੁ ਪਰੇਸ਼ਾਨ ਨੇ ਇਸ ਟਾਈਮ। ਜੇ ਗੱਲ ਕੀਤੀ ਜਾਵੇ ਜਿਹੜੀ ਮਹਿੰਗਾਈ ਆ, ਮਹਿੰਗਾਈ ਨੇ ਪੂਰੀ ਤਰ੍ਹਾਂ ਲੱਕ ਤੋੜਿਆ ਹੋਇਆ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਮਹਿੰਗਾਈ ਕੰਟੀਨਿਊ ਆ, ਮਹਿੰਗਾਈ ਨਹੀਂ ਰੁਕ ਰਹੀ।
ਚੱਲ ਰਹੀ ਆ,
ਚਾਹੇ ਗੱਲ ਕੀਤੀ ਜਾਵੇ ਗੈਸ ਦੀ ਗੱਲ ਕਰ ਲਓ, ਚਾਹੇ ਰਸੋਈ ਗੈਸ ਦੀ ਗੱਲ ਕਰ ਲਓ, ਚਾਹੇ ਤੁਸੀਂ ਤੇਲ ਦੀ ਗੱਲ ਕਰ ਲਓ, ਉਹ ਕੰਟੀਨਿਊ ਚੱਲ ਰਹੀ ਆ। ਲੇਕਿਨ ਕਿਤੇ ਨਾ ਕਿਤੇ ਜਿਹੜੀ ਇਨਕਮ ਦਾ ਸੋਰਸ ਸੀਗਾ ਉਹ ਰੁਕਦਾ ਨਜ਼ਰ ਆ ਰਿਹਾ।
ਉਹ ਘਟ ਗਿਆ ਵਾ, ਬਿਲਕੁਲ ਘਟ ਗਿਆ ਵਾ।
12 ਵਜੇ ਤੋਂ ਬਾਅਦ ਸਟਾਪ ਹੋ ਗਿਆ।
ਹੂੰ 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 ਉਹ ਵੱਧ ਰਹੀ ਹੈ, ਸਮਝੋ ਅੱਗੇ ਤੋਂ ਵੱਧ ਗਈ ਹੈ।
ਜਿਹੜੀ ਮਹਿੰਗਾਈ ਆ ਉਹ ਪ੍ਰੋਪਰ ਉਨੀ ਆ ਤੇ ਉੱਥੇ ਬਿਲਕੁਲ ਆਮ ਬੰਦਾ ਕੀ ਕਰੂਗਾ ਉੱਥੇ?
ਦੇਖੋ, ਆਪਾਂ ਕਹਿੰਦੇ ਸੀਗੇ ਵੀ ਪੈਟਰੋਲ ਮਹਿੰਗਾ ਹੋ ਗਿਆ, ਡੀਜ਼ਲ ਮਹਿੰਗਾ ਹੋ ਗਿਆ ਵਾ।
ਜੀ ਜੀ।
ਡੀਜ਼ਲ ਮਹਿੰਗੇ ਤੋਂ ਪੈਟਰੋਲ ਤੋਂ ਬਗੈਰ ਆਪਾਂ ਸਾਰ ਸਕਦੇ ਹਾਂ, ਪੈਦਲ ਵੀ ਜਾ ਸਕਦੇ ਹਾਂ ਆਪਾਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਗੀ।
ਬਿਲਕੁਲ ਬਿਲਕੁਲ।
ਲੇਕਿਨ ਕਿਹੜਾ ਇਹਨਾਂ ਤੋਂ ਉੱਪਰ ਹੀ ਛਾਲ ਮਾਰ ਗਿਆ, ਸਰ੍ਹੋਂ ਦਾ ਤੇਲ ਇਸ ਟਾਈਮ 200 ਰੁਪਏ ਲੀਟਰ ਮਿਲ ਰਿਹਾ ਵਾ।
ਬਿਲਕੁਲ।
ਤੁਸੀਂ ਇਹ ਦੇਖੋ ਵੀ ਹਰ ਘਰ ਦੇ ਵਿੱਚ ਸਰ੍ਹੋਂ ਦੇ ਤੇਲ ਦੀ ਜ਼ਰੂਰਤ ਪੈਂਦੀ ਪੈਂਦੀ ਹੈ, ਖਾਣ ਵਾਸਤੇ ਵੀ, ਘਰ ਵਾਸਤੇ ਵੀ, ਹਰ ਪਾਸੇ ਜ਼ਰੂਰਤ ਪੈਂਦੀ ਪੈਂਦੀ ਹੈ।
ਬਿਲਕੁਲ।
ਜੇ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਵੀ ਮਹਿੰਗਾਈ ਇੰਨੀ ਵੱਧ ਗਈ ਆ, ਉਹ ਕਿੱਥੋਂ ਉਹਦੀ ਬਲੈਕਮੇਲਿੰਗ ਕਿੱਥੋਂ ਹੋ ਰਹੀ ਹੈ ਜੀ?
ਬਿਲਕੁਲ।
ਕੀ ਸਰਕਾਰ ਇਹਨਾਂ ਵੱਲ ਕੋਈ ਧਿਆਨ ਨਹੀਂ ਗਿਆ?
ਹੂੰ।
ਆਟਾ ਵਾ, ਆਟਾ ਤੁਸੀਂ ਇਹ ਦੇਖ ਲਓ ਕਿਹੜਾ 250 ਰੁਪਏ ਦੀ ਬੋਰੀ ਆਪਣੇ 10 ਕਿਲੋ ਮਿਲਦਾ ਸੀਗਾ, ਇਸ ਟਾਈਮ ਉਹ ਵੀ 350 ਰੁਪਏ ਦਾ ਹੋਇਆ ਹੋਇਆ ਵਾ।
ਬਿਲਕੁਲ। ਪਨੇਸਰ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਟਾਈਮ ਜਦੋਂ ਸਰਕਾਰ ਨੇ ਮੰਨ ਲਓ ਇਹ ਆਪਾਂ ਨੂੰ ਸਾਰਿਆਂ ਨੂੰ ਕਹਿ ਦਿੱਤਾ ਗਿਆ ਕਿ 12 ਵਜੇ ਮੰਨ ਲਓ ਸਾਰਾ ਕੁਝ ਬੰਦ, ਲੇਕਿਨ ਜਿਹੜੀ ਮਹਿੰਗਾਈ ਆ, ਮਹਿੰਗਾਈ ਉਹ ਦਿਨ ਬ ਦਿਨ ਅੱਗੇ ਵਧ ਰਹੀ ਆ, ਉਹ ਗਰੋਥ ਹੋ ਰਹੀ ਆ ਉਹਦੀ ਮਹਿੰਗਾਈ ਦੀ ਪੂਰੀ ਦੀ ਪੂਰੀ, ਤੇ ਉਹ ਮਤਲਬ ਕਿਤੇ ਨਾ ਕਿਤੇ ਰਾਹਤ ਤਾਂ ਦੇਣੀ ਚਾਹੀਦੀ ਸੀ ਨਾ ਆਮ ਨਾਗਰਿਕ ਨੂੰ, ਜਾਂ ਜਿਹੜੇ ਉਹ ਜਿਹੜੀ ਇਸ ਟਾਈਮ ਉਲੰਘਣਾ ਹੋ ਰਹੀ ਆ LOCKDOWN ਦੀ, ਲੋਕ ਕੰਮਾਂ ਤੇ ਜਾਣ ਲਈ ਉਤਾਵਲੇ ਹੋ ਰਹੇ ਨੇ ਕਿ ਸਾਨੂੰ ਅਸੀਂ ਕੰਮ ਕਰਾਂਗੇ ਤਾਂ ਹੀ ਆਪਣਾ ਘਰਾਂ ਦੇ, ਬਿਲਕੁਲ ਘਰਾਂ ਦੇ ਜਿਹੜੇ ਬੱਚੇ ਬੈਠੇ ਨੇ ਉਹਨਾਂ ਨੂੰ ਅਸੀਂ ਤਾਂ ਹੀ ਭਰਪੇਟ ਕੁਝ ਖਿਲਾਵਾਂਗੇ।
ਜੀ। ਤਾਂ ਹੀ ਮਿਲਾਂਗੇ, ਤਾਂ ਹੀ ਘਰ ਦਾ ਗੁਜ਼ਾਰਾ ਚੱਲੇਗਾ। ਬਿਲਕੁਲ
ਜੇ ਇਹੀ ਸਰਕਾਰ ਵੱਲੋਂ ਕੁਝ ਉਹਨਾਂ ਨੂੰ ਰਾਹਤ ਪ੍ਰੋਵਾਈਡ ਹੋ ਜਾਵੇ ਕਿਸੇ ਨਾ ਕਿਸੇ, ਚਾਹੇ ਉਹ ਗੱਲ ਕੀਤੀ ਜਾਵੇ ਸਬਜ਼ੀ ਦੀ, ਉਹ ਵੀ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਆਸਮਾਨ ਨੂੰ ਛੂਹ ਰਹੀ ਆ।
ਬਿਲਕੁਲ ਬਿਲਕੁਲ।
ਕੋਈ ਆਮ ਰਾਸ਼ਨ ਦੀ ਗੱਲ ਕੀਤੀ ਜਾਵੇ, ਉਹ ਵੀ ਪੂਰੇ ਰੇਟਾਂ ਤੇ ਮਿਲ ਰਿਹਾ।
ਰਮੇਸ਼ ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵਾ, ਮਤਲਬ ਉਹੀ ਚੀਜ਼ ਦੀ ਬਲੈਕ ਹੁੰਦੀ ਆ, ਉਹੀ ਚੀਜ਼ ਦੀ ਮਤਲਬ ਆਪਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਜਿਹੜੀ ਚੀਜ਼ ਦੀ ਮਤਲਬ ਪਿੱਛੋਂ ਸ਼ਾਰਟੇਜ ਹੋਵੇ।
ਜੀ।
ਜੇ ਆਪਾਂ ਪਿੱਛੋਂ ਹੀ ਨਹੀਂ ਮਾਲ ਆਉਣਾ ਤਾਂ ਉਹਦੀ ਆਟੋਮੈਟਿਕਲੀ ਉਹਦੀ ਰੇਟ ਉਹਦੇ ਵਧਣੇ ਵਧਣੇ ਨੇ।
ਬਿਲਕੁਲ।
ਬਲੈਕ ਵੈਲਿਊ ਉਹਦੀ ਉਹੀ ਚੀਜ਼ ਦੀ ਵੱਧਦੀ ਹੈ।
ਹੂੰ।
ਵੀ ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਵੀ ਗਰੀਬ ਤਬਕੇ ਵੱਲ ਖਾਸ ਕਰਕੇ ਧਿਆਨ ਦੇਵੇ, ਉਹਨਾਂ ਦੇ ਰੁਜ਼ਗਾਰ ਵਾਸਤੇ ਵੀ ਸੋਚੇ।
ਬਿਲਕੁਲ ਬਿਲਕੁਲ। ਹੂੰ।
ਠੀਕ ਆ, ਇਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ, ਦੁਕਾਨਾਂ ਤਾਂ ਜ਼ਰੂਰ 12 ਵਜੇ ਬੰਦ ਕਰ ਦਿੰਦੇ ਨੇ, ਬਾਕੀ ਪੈਟਰੋਲ ਪੰਪ ਹੋਏ ਜਾਂ ਫੈਕਟਰੀਆਂ ਹੋਈਆਂ, ਫੈਕਟਰੀਆਂ ਦੇ ਵਿੱਚ ਕਿੱਥੇ ਹਜ਼ਾਰ ਹਜ਼ਾਰ ਬੰਦਾ ਕੰਮ ਕਰਦਾ ਵਾ, ਉਹਨਾਂ ਦੀ ਫੈਕਟਰੀਆਂ ਰੈਗੂਲਰ ਚੱਲ ਰਹੀਆਂ ਨੇ, ਉਹਨਾਂ ਉੱਤੇ ਕਿਉਂ ਨਹੀਂ ਹੈ ਸਰਕਾਰ ਨੂੰ?
ਬਿਲਕੁਲ। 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 ਗੱਲ ਕੀਤੀ ਜਾਵੇ, ਆਰਜੀ ਜੇਲ੍ਹਾਂ ਬਣਾ ਦਿੱਤੀਆਂ ਗਈਆਂ ਸਰਕਾਰ ਨੇ।
ਜੀ
ਆਰਜੀ ਜੇਲ੍ਹਾਂ ਦੇ ਵਿੱਚ ਜੇ ਕੋਈ 12 ਵਜੇ ਤੋਂ ਬਾਅਦ ਘੁੰਮਦਾ ਫਿਰਦਾ ਨਜ਼ਰ ਪਾਇਆ ਗਿਆ ਤੇ ਉਹਨਾਂ ਨੂੰ ਚੱਕ ਕੇ ਆਰਜੀ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਂਦਾ।
ਜੀ ਜੀ,
ਤੇ ਉਹਦੇ ਵਿੱਚ ਵੀ ਤੁਸੀਂ ਹੁਣ ਤੱਕ ਦੀ ਐਵਰੇਜ ਕੱਢ ਕੇ ਦੇਖ ਲਓ ਕਿ ਉਹਦੇ ਵਿੱਚ ਵੀ ਇੱਕ ਗਰੀਬ ਤਬਕਾ ਹੀ ਬੰਦਾ ਤੁਹਾਨੂੰ ਜ਼ਿਆਦਾ ਦੇਖਣ ਨੂੰ ਮਿਲਣਾ।
ਇਹ ਤਾਂ ਹੈ ਹੀ। ਦੇਖੋ, ਕਿਹੜੀਆਂ ਜੇਲ੍ਹਾਂ ਨੇ, ਜੇਲ੍ਹਾਂ ਬਣਾਈਆਂ ਨੇ, ਪਹਿਲੀ ਗੱਲ ਤਾਂ ਇਹ ਲੋਕਾਂ ਨੂੰ ਇੱਕ ਇਹਨਾਂ ਨੇ ਕਿਹਾ ਵੀ ਮਤਲਬ ਥੋੜ੍ਹਾ ਲੋਕਾਂ 'ਚ ਡਰ ਪਾਇਆ, ਡਰ ਪਾਉਣ ਵਾਸਤੇ ਵੀ ਅਸੀਂ ਤੁਹਾਨੂੰ ਜੇਲ੍ਹਾਂ 'ਚ ਬੰਦ ਕਰ ਦਾਂਗੇ।
ਜੀ। ਬਿਲਕੁਲ।
ਆਪਾਂ ਵੀ ਜਾਂਦੇ ਹਾਂ, ਹਰ ਪਾਸੇ ਜਾਂਦੇ ਹਾਂ, ਜੇ ਸਹੀ ਤਰੀਕੇ ਨਾਲ ਆਪਾਂ ਸਹੀ ਕੰਮ ਵਾਸਤੇ ਜਾ ਰਹੇ ਹਾਂ ਤਾਂ ਮੇਰਾ ਖਿਆਲ ਆ ਕੋਈ ਵੀ ਆਪਾਂ ਨੂੰ ਮੁਲਾਜ਼ਮ ਕੋਈ ਨਹੀਂ ਰੋਕੇਗਾ।
ਪਨੇਸਰ ਜੀ, ਗੱਲ ਬਿਲਕੁਲ ਸਹੀ ਹੈ ਤੁਹਾਡੀ, ਜਾਇਜ਼ ਆ ਗੱਲ, ਲੇਕਿਨ ਜੇ ਜਿਹੜੇ ਮਤਲਬ ਉਹਨਾਂ ਨੂੰ ਫੜ ਕੇ ਜੇਲ੍ਹ ਤੱਕ ਲਿਜਾਣ ਦਾ ਜਿਹੜਾ ਤਰੀਕਾ ਆ, ਉਹ ਕਿਤੇ ਨਾ ਕਿਤੇ ਗਲਤ ਹੈ, ਗਲਤ ਆ। ਤੁਸੀਂ ਦੇਖਦੇ ਹੋ ਕਿ ਓਪਨ ਗੱਡੀਆਂ ਦੇ ਵਿੱਚ ਉਹਨਾਂ ਨੂੰ ਇੱਕ ਭੇਡਾਂ ਬੱਕਰੀਆਂ ਵਾਂਗੂ ਲੱਦ ਕੇ ਲਿਜਾਇਆ ਜਾਂਦਾ। ਤੇ ਜੇ ਬਾਈ ਦਾ ਵੇ ਆਪਾਂ ਕਰੋਨਾ ਤੋਂ ਉਹਨਾਂ ਨੂੰ ਬਚਾਉਣ ਦੀ ਖਾਤਰ, ਅਵੇਅਰਨੈਸ ਦੀ ਖਾਤਰ ਉਹਨਾਂ ਨੂੰ ਇੱਕ ਆਰਜੀ ਜੇਲ੍ਹਾਂ ਦੇ ਵਿੱਚ ਲੈ ਕੇ ਜਾਂਦੇ ਆ, ਜੇ ਬਾਈ ਦਾ ਵੇ ਉਹਨਾਂ ਦੇ ਵਿੱਚ ਕਿਸੇ ਦੇ ਇੱਕ ਦੇ ਵਿੱਚ ਵੀ ਮੰਨ ਲਓ ਇਦਾਂ ਦੀ ਕੋਈ ਪ੍ਰੋਬਲਮ ਹੋਈ ਤੇ ਉਹ ਅੱਗੇ ਦੀ ਅੱਗੇ ਵਧੇਗੀ।
ਬਿਲਕੁਲ ਵੱਧ ਸਕਦੀ ਹੈ, ਇਹ ਵੱਧ ਵੀ ਇੱਥੋਂ ਹੀ ਹੈ। ਜੇਲ੍ਹ ਦੇ ਵਿੱਚੋਂ ਤੁਸੀਂ ਦੇਖੋ ਕਿੰਨੇ ਕੇਸ ਆ ਰਹੇ ਨੇ, ਹਰ ਪਾਸੇ ਕੇਸ ਆ ਰਹੇ ਨੇ।
ਜੀ। ਹੂੰ।
ਕੇਸਾਂ ਦਾ ਵਧਣਾ ਦਾ ਕਾਰਨ ਹੀ ਇਹ ਹੈ ਕਿੱਥੇ ਇਕੱਠ ਜ਼ਿਆਦਾ ਵਾ ਉੱਥੇ ਹੀ ਵਾਧਾ ਵਾ।
ਜੀ। ਬਿਲਕੁਲ।
ਲੇਕਿਨ ਦੂਸਰੀ ਗੱਲ ਇਹ ਹੈ, ਕਿਹੜੀਆਂ ਜੇਲ੍ਹਾਂ ਬਣਾਈਆਂ ਗਈਆਂ ਨੇ, ਜੇਲ੍ਹਾਂ ਦੇ ਵਿੱਚ ਪੁਲਿਸ ਵਾਲੇ ਲੈ ਤਾਂ ਜ਼ਰੂਰ ਜਾਂਦੇ ਨੇ ਉਹਨਾਂ ਨੂੰ, ਜਾ ਕੇ ਉੱਥੇ ਪਤਾ ਨਹੀਂ ਘੰਟਾ ਰੱਖਦੇ, ਪਤਾ ਨਹੀਂ 10 ਘੰਟੇ ਰੱਖਦੇ, ਕਿੰਨੀ ਦੇਰ ਦੀ ਵੀ ਉਹਨਾਂ ਦਾ ਟਾਈਮ ਹੁੰਦਾ ਉੱਥੇ ਰੱਖਦੇ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਦੱਸਣਾ ਇਹ ਕੋਈ ਜ਼ਰੂਰੀ ਨਹੀਂ ਸਮਝਦੇ, ਨਾ ਕਿਸੇ ਨੂੰ ਦੱਸਿਆ ਜਾਂਦਾ ਵਾ।
ਹੂੰ।
ਉਹਦੇ ਘਰ ਦੇ ਉਲਟਾ ਸਭ ਇੱਕ ਤਾਂ ਕਾਰੋਬਾਰ ਵੱਲੋਂ, ਦੁਕਾਨਾਂ ਵੱਲੋਂ, ਰਾਸ਼ਨ ਵੱਲੋਂ ਹਰ ਪਾਸੇ ਪਰੇਸ਼ਾਨ ਹੁੰਦੇ ਨੇ, ਦੂਸਰੇ ਉਹਨਾਂ ਦੇ ਬੱਚੇ ਕਿਹੜੇ ਗਏ ਹੋਏ ਹੁੰਦੇ ਨੇ, ਉਹਨਾਂ ਨੂੰ ਚੱਕ ਕੇ ਇਹ ਜੇਲ੍ਹ 'ਚ ਬੰਦ ਕਰ ਦਿੰਦੇ ਨੇ।
ਹੂੰ।
ਉਹਨਾਂ ਦੀ ਪਰੇਸ਼ਾਨੀ ਹੋਰ ਵੀ ਕਈ ਗੁਣਾ ਵੱਧ ਜਾਂਦੀ ਹੈ। ਕਿਨਾਂ ਦੇ ਵਿੱਚ ਕਈ ਇਸ ਤਰ੍ਹਾਂ ਦੇ ਵੀ ਕੇਸ ਆਉਂਦੇ ਨੇ ਵੀ ਮਤਲਬ ਕਈਆਂ ਨੂੰ ਅਟੈਕ ਹੋਣ ਦੇ ਵੀ ਖਤਰੇ ਬਣ ਜਾਂਦੇ ਨੇ। ਕਿਨਾਂ ਦੇ ਬਜ਼ੁਰਗ ਮਾਂ ਪਿਓ ਬੈਠੇ ਨੇ, ਕਿਨਾਂ ਦੇ ਦੇਖਦੇ ਹੀ ਬੱਚੇ ਸਾਡੇ ਆਏ ਨਹੀਂਗੇ, ਉਹ ਵੇਟ ਕਰਦੇ ਕਰਦੇ ਉਹਨਾਂ ਨੂੰ ਮਰਨ ਦੇ ਵੀ ਕਈ ਚਾਂਸਸ ਇਸ ਤਰ੍ਹਾਂ ਸਾਹਮਣੇ ਆ ਰਹੇ ਨੇ।
ਬਿਲਕੁਲ, ਕਈ ਤਾਂ ਮਜਬੂਰੀ ਦੇ ਵਿੱਚ ਫਸ ਜਾਂਦੇ ਨੇ, ਕਈ ਜਾਣ ਬੁੱਝ ਕੇ ਜਿਹੜੇ ਰੋਡਾਂ ਦੇ ਉੱਤੇ ਘੁੰਮਦੇ ਨਜ਼ਰ ਆਉਂਦੇ ਨੇ, ਉਹਨਾਂ ਦਾ ਤਾਂ ਚਲੋ ਜਾਇਜ਼ ਆ ਬਣਨਾ, ਉਹਨਾਂ ਨੂੰ ਜਿਹੜਾ ਇੱਕ ਅਵੇਅਰਨੈਸ ਮੈਸੇਜ ਦੇ ਬਾਵਜੂਦ ਵੀ ਉਹ ਜਿਹੜੇ ਰੋਡਾਂ ਦੇ ਉੱਤੇ ਬਿਨਾਂ ਕੰਮ ਤੋਂ ਫਿਰਦੇ ਨੇ, ਉਹਨਾਂ ਦੇ ਤਾਂ ਜਿਹੜੀ ਸਰਕਾਰ ਵੱਲੋਂ ਜਿਹੜੀ ਹੈ ਸਖਤੀ ਵਰਤਣੀ ਚਾਹੀਦੀ ਆ।
ਉਹਦੇ ਵੱਲੋਂ ਹੋਣੀ ਚਾਹੀਦੀ ਹੈ, ਬਿਲਕੁਲ ਬਿਲਕੁਲ
ਲੇਕਿਨ ਜਿਹੜੇ ਬੰਦੇ ਕੰਮਾਂ ਤੋਂ ਆ ਰਹੇ ਨੇ ਜਾਂ ਕੋਈ ਜ਼ਰੂਰੀ ਕੰਮ ਤੋਂ ਕੋਈ ਆ ਰਿਹਾ ਵਾ ਜਾਂ ਕੋਈ ਬਿਮਾਰ ਆ, ਉਹਨੂੰ ਕਿਤੇ ਨਾ ਕਿਤੇ ਰਿਲੀਫ ਜ਼ਰੂਰ ਦੇਣੀ ਚਾਹੀਦੀ ਆ।
ਬਿਲਕੁਲ। ਦੇਖੋ, ਸਰਕਾਰ ਨੇ ਵੈਸੇ ਕੀਤਾ ਵੀ ਹੋਇਆ ਵਾ, ਜੇ ਤੁਸੀਂ ਕਿਸੇ ਵੀ ਡਾਕਟਰ ਦੇ ਕੋਲ ਜਾ ਰਹੇ ਹੋ ਜਾਂ ਹਸਪੀਟਲ ਜਾ ਰਹੇ ਹੋ ਜਾਂ ਕੋਈ ਆਪਾਂ ਇਹੀ ਦੇਖਦੇ ਕਿਸ ਤਰ੍ਹਾਂ ਤੁਸੀਂ ਮੀਡੀਆ ਦੇ ਵਿੱਚੋਂ ਮੀਡੀਆ ਵਾਲਿਆਂ ਨੂੰ ਵੀ ਆਪਾਂ ਇਹੀ ਗੱਲ ਵਿੱਚ ਇਹਨਾਂ ਨੇ ਪ੍ਰੈਸ ਕੀਤੀ ਹੋਈ ਆ ਵੀ ਹਾਂ ਵੀ ਇਹ ਜਾ ਸਕਦੇ ਨੇ, ਲੇਕਿਨ ਇਹਨਾਂ ਨੂੰ ਵੀ ਉਹਦੇ ਮੁਤਾਬਕ ਰੂਲਸ ਇਹਨਾਂ ਉੱਤੇ ਵੀ ਉਹੀ ਲਾਗੂ ਹੁੰਦੇ ਨੇ।
ਹੂੰ। ਜੀ ਜੀ ਜੀ
ਇਹ ਨਹੀਂ ਗਾ ਵੀ ਹਾਂ ਵੀ ਇਹ ਦੋ ਦੋ ਜਾਣੇ ਬੈਠ ਕੇ ਚੱਲ ਜਾਣ। ਜੋ ਉਹਨਾਂ ਦੇ ਨਿਯਮ ਹੈਗੇ ਨੇ, ਨਿਯਮਾਂ ਦੇ ਮੁਤਾਬਕ ਇਹਨਾਂ ਨੂੰ ਪਾਲਣਾ ਕਰਨੀ ਚਾਹੀਦੀ ਆ, ਉਹਦੇ ਮੁਤਾਬਕ ਹੀ ਚੱਲੇ ਤਾਂ ਹੀ ਆਪਣਾ ਆਉਣ ਵਾਲਾ ਸਮਾਂ ਕੁਝ ਸੁਖਾਲਾ ਹੋ ਜਾਏਗਾ।
ਜੀ ਬਿਲਕੁਲ ਜੀ
ਉਮੀਦ ਹੈ ਲੋਕਾਂ ਨੂੰ, ਲੋਕਾਂ ਦੇ ਕਾਰੋਬਾਰ ਵੀ ਸਹੀ ਚੱਲਣਗੇ, ਬਿਜ਼ਨਸ ਵੀ ਚੱਲੇਗਾ, ਕੋਈ ਇੱਦਾਂ ਦੀ ਗੱਲ ਨਹੀਂ। ਇਹ ਬਿਮਾਰੀ ਕਿਹੜੀ ਅਣਗਹਿਲੀ ਕਿਹੜੀ ਬਿਮਾਰੀ ਆਉਣੀ ਸੀਗੀ, ਉਹਨੇ ਆ ਕੇ ਆਪਣੇ ਉੱਤੇ ਬਹੁਤ ਵੱਡਾ ਦਬਾਅ ਪਾ ਦਿੱਤਾ ਵਾ।
ਬਿਲਕੁਲ
ਲੋਕਾਂ ਦੇ ਵਿੱਚ ਇੰਨੇ ਬਿਮਾਰ ਨਹੀਂ ਹੈ ਕਿੰਨਾ ਇਹਦਾ ਕਰੋਨਾ ਦਾ ਡਰ ਲੋਕਾਂ ਦੇ ਵਿੱਚ ਪੈਦਾ ਹੋ ਗਿਆ।
ਬਿਲਕੁਲ। ਇਸ ਟਾਈਮ ਦੀ ਗੱਲ ਕੀਤੀ ਜਾਵੇ ਹਸਪੀਟਲਾਂ ਦੀ, ਹਸਪੀਟਲਾਂ ਦੇ ਅੰਦਰ ਤਾਂ ਇਸ ਟਾਈਮ ਬੈੱਡ ਵੀ ਨਹੀਂ ਹੈਗੇ ਕਿ ਲੋਕਾਂ ਨੂੰ ਅਗਰ ਕਿਤੇ ਨਾ ਕਿਤੇ ਜੇ ਰੱਬ ਨਾ ਕਰੇ ਕਿ ਕਿਸੇ ਨੂੰ ਲੋੜ ਪੈਂਦੀ ਹੈ ਤੇ ਇਸ ਟਾਈਮ ਕਰੋਨਾ ਮਹਾਮਾਰੀ ਦਾ ਇੰਨਾ ਜ਼ਿਆਦਾ ਕਹਿਰ ਰਿਹਾ ਕਿ ਹਸਪੀਟਲਾਂ ਦੇ ਵਿੱਚ ਬੈੱਡਾਂ ਦੀ ਕਮੀ ਤਾਂ ਹੈ, ਆਕਸੀਜਨ ਦੀ ਵੀ ਕਮੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ।
ਨਹੀਂ ਦੇਖੋ ਮੇਰੀ ਗੱਲ ਸੁਣੋ ਵੀ ਜੀ, ਮੈਂ ਇੱਕ ਗੱਲ ਹੋਰ ਵੀ ਕਹਿੰਦਾ ਵਾਂ ਵੀ ਆਕਸੀਜਨ ਆਪਣੀ ਕਿਉਂ ਘਟੀ ਆ?
ਜੀ
ਬੰਦੇ ਦੇ ਵਿੱਚ ਆਟੋਮੈਟਿਕਲੀ ਆਕਸੀਜਨ ਆਉਂਦੀ ਵੀ ਆ ਤੇ ਜਾਂਦੀ ਵੀ ਆ, ਕੋਈ ਇਹ ਨਹੀਂ ਕਿ ਵੀ ਮਸ਼ੀਨ ਦੇ ਨਾਲ ਆਪਾਂ ਆਰਟੀਫਿਸ਼ੀਅਲ ਆਕਸੀਜਨ ਕਿੰਨੀ ਕੁ ਦੇਰ ਆਪਾਂ ਅੰਦਰ ਪਾ ਲਾਂਗੇ, ਬੰਦਾ ਕਿੰਨੀ ਕੁ ਦੇਰ ਚੱਲ ਸਕਦਾ ਆਰਟੀਫਿਸ਼ੀਅਲ ਦੇ ਨਾਲ?
ਹੂੰ ਜੀ
ਨੈਚੁਰਲ ਜੋ ਵੀ ਹੈ, ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ ਬੂਟੇ ਲਾਉਣ, ਵੱਧ ਤੋਂ ਵੱਧ ਪੋਲਿਊਸ਼ਨ ਮੁਕਤ ਕਰਨ ਤੇ ਚੰਗੀ ਹਵਾ ਹੋਵੇ ਤਾਂ ਆਪਾਂ ਨੂੰ ਪੋਲਿਊਸ਼ਨ ਉੱਥੋਂ ਹੀ ਨੈਚੁਰਲ ਪੋਲਿਊਸ਼ਨ ਮਿਲੇ।
ਜੀ। ਭੁਪਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਸਾਡੇ ਸਟੂਡੀਓ ਦੇ ਵਿੱਚ ਆਏ, ਆਪਣੇ ਵਿਚਾਰ ਸਾਂਝੇ ਕੀਤੇ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਹੀ, ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਵਾ, ਤੇ ਨਾਲ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਵੀ ਸਾਡੇ ਨਾਲ ਜੁੜਨ ਤੇ ਕਰੋਨਾ ਦੇ ਨਿਯਮਾਂ ਦੀ ਵੱਧ ਤੋਂ ਵੱਧ ਪਾਲਣਾ ਕਰਨ।
ਜੀ। ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਚਰਚਾ ਕੀਤੀ ਔਰ ਲੋਕਾਂ ਦੀਆਂ ਜਿਹੜੀਆਂ ਜੋ ਵੀ ਜੁੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਅਸੀਂ ਤੁਹਾਡੇ ਰੂਬਰੂ ਕਰਵਾਉਂਦੇ ਰਹਿੰਦੇ ਹਾਂ ਔਰ ਕਰਵਾਉਂਦੇ ਰਵਾਂਗੇ। ਤੁਸੀਂ ਬਣੇ ਰਹੋ SMZ news ਨਾਲ।